Ludhiana ਦੇ ਹਲਕਾ ਨਾਰਥ ਅਧੀਨ ਪੈਂਦੇ ਸਲਮ ਏਰੀਆ ਸਿਵਲ ਸਿਟੀ ਦੇ ਵਿੱਚ 10ਵੀਂ ਅਤੇ 12ਵੀਂ ਦੀਆਂ ਪ੍ਰੀਖਿਆਵਾਂ ਦੇ ਵਿੱਚ ਚੰਗੇ ਨੰਬਰ ਹਾਸਲ ਕਰਨ ਵਾਲੇ ਬੱਚਿਆਂ ਨੂੰ ਸਕੂਲੀ ਸਟਾਫ ਦੇ ਵੱਲੋਂ ਬੱਚਿਆਂ ਦਾ ਮੂੰਹ ਮਿੱਠਾ ਕਰਵਾ ਕੇ ਸਨਮਾਨਿਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਮਨਜਿੰਦਰ ਸਿੰਘ ਸੰਧੂ ਨੇ ਦੱਸਿਆ, ਨੌਜਵਾਨ ਪੀੜ੍ਹੀ ਸਾਡੇ ਦੇਸ਼ ਦਾ ਭਵਿੱਖ ਹੈ। ਜਿਨ੍ਹਾਂ ਬੱਚਿਆਂ ਨੇ ਚੰਗੇ ਨੰਬਰ ਹਾਸਲ ਕੀਤੇ ਨੇ, ਉਹਨਾਂ ਨੂੰ ਇਹ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ।
ਅੱਜ ਸਕੂਲ ਦੇ ਵਿੱਚ ਰਿਜ਼ਲਟ ਆਇਆ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।
ਬਹੁਤ ਵਧੀਆ ਰਿਜ਼ਲਟ ਆਇਆ ਜੀ। ਬੱਚਿਆਂ ਦੇ ਮਾਪਿਓ ਦਾ ਅਸੀਂ ਧੰਨਵਾਦ ਕਰਨ ਵਾਸਤੇ, ਕਿਉਂਕਿ ਜਿਨ੍ਹਾਂ ਮਾਵਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਮਾਪਿਆਂ ਨੂੰ ਅਸੀਂ ਬੁਲਾਇਆ ਸੀਗਾ ਔਰ ਮਾਪਿਆਂ 'ਚ ਬਹੁਤ ਵੱਡੀ ਖੁਸ਼ੀ ਸੀ। ਸਾਡੇ ਸਕੂਲ ਦਾ ਹਾਈਐਸਟ ਰਿਜ਼ਲਟ ਜਿਹੜਾ 98% ਆਇਆ ਔਰ ਇੱਕ ਸਲਮ ਏਰੀਆ ਦੇ ਵਿੱਚੋਂ 98% ਲਾਉਣ ਦਾ ਮਤਲਬ ਵੀ ਗਰੀਬ ਪਰਿਵਾਰ ਦੇ ਬੱਚੇ ਦਾ ਕਿੰਨੀ ਮਿਹਨਤ ਹੋਏਗੀ, ਕਿੰਨਾ ਉਹਨੇ ਪੜ੍ਹਿਆ ਹੋਏਗਾ, ਕਿਉਂਕਿ ਬਿਨਾਂ ਟਿਊਸ਼ਨ ਤੋਂ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਦੀ ਬਹੁਤ ਵੱਡੀ ਵਧੀਆ ਰਿਜ਼ਲਟ ਹੈ ਔਰ 50% ਤੋਂ ਵੱਧ ਬੱਚੇ ਐਸੇ ਨੇ ਜਿਨ੍ਹਾਂ 80% ਤੋਂ ਉੱਪਰਲੇ ਨੰਬਰ ਆਏ ਨੇ ਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਹੈ, ਜਿਹੜੇ ਬਾਕੀ ਦੇ ਬੱਚੇ ਰਹਿ ਗਏ ਨੇ, ਜਿਹੜੇ ਅਗਲੀਆਂ ਕਲਾਸਿਸ 10th ਦੇ ਜਾਂ ਜਿਹੜੇ ਆਉਣ ਵਾਲੇ ਫਿਊਚਰ 'ਚ ਜਿਹੜੇ ਬੱਚੇ ਨੇ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਵਧੀਆ ਰਿਜ਼ਲਟ ਲੈ ਕੇ ਆਓ, ਇਹਨਾਂ ਬੱਚਿਆਂ ਵਾਂਗੂ ਦੇਖੋ ਮਿਹਨਤ ਕਰੋ, ਕਿਉਂਕਿ ਸਲਮ ਏਰੀਆ ਦੇ ਵਿੱਚ ਇੱਦਾਂ ਦਾ ਸਕੂਲ ਹੋਣ ਦੇ ਬਾਵਜੂਦ ਸਾਡੀਆਂ ਟੀਚਰਸ ਨੇ ਬੜੀ ਮਿਹਨਤ ਕੀਤੀ ਹੈ ਔਰ ਜਿਹੜੇ ਬੱਚੇ ਹੁਣ ਸਾਡੇ ਕੋਲ ਪਾਸ ਹੋ ਕੇ ਗਏ ਨੇ, ਮੈਂ ਉਹਨਾਂ ਦੀਆਂ ਭਵਿੱਖ 'ਚ ਕਾਮਨਾ ਕਰਦਾ ਵੀ ਪਰਮਾਤਮਾ ਉਹਨਾਂ ਨੂੰ ਵਧੀਆ ਮੁਕਾਮ ਦੇਵੇ, ਆਪਣੇ ਆਪਣੇ ਫੀਲਡ ਦੇ ਵਿੱਚ ਜਾ ਕੇ ਆਪਣਾ ਆਪਣੇ ਪਰਿਵਾਰ ਦਾ ਔਰ ਸਕੂਲ ਦਾ ਨਾਮ ਰੋਸ਼ਨ ਕਰਨ ਜੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।